ਉਹ ਬਾਈਕਾਂ ਇੱਕੋ ਬਸ ਹੋਇਆ ਇੱਕ ਐਕਟਿਵਾ ਇੱਕ ਬੀਕਲ ਇਹ ਮੁੰਡੇ ਕਿਤੇ ਪਿੱਛੇ ਆਪਸ ਲੜਦੇ ਹੁੰਦੇ ਸੀ ਜਾਂ ਬਹਿਸ ਵੀ ਹੁੰਦੇ ਸੀ ਤੇ ਅਚਾਨਕ ਬ੍ਰੇਕ ਲੱਗੀ ਹੈ ਇਹਨਾਂ ਦੇ ਹੱਥਾਂ ਪਾਈ ਹੋਈ ਇੱਕ ਮੁੰਡੇ ਨੇ ਪਿਸਤੌਲ ਕੱਢ ਕੇ ਦੂਜੇ ਗੋਲੀ ਮਾਰੀ ਗੋਲੀ ਉਹਨਾਂ ਦੇ ਸਾਈਡ ਤੇ ਕਿਤੇ ਲੱਤੀ ਨਿਕਲੀ ਹੈ ਕਿ ਵੱਜੀ ਹੈ ਇਹ ਨਹੀਂ ਪਤਾ ਜਿਹਨੇ ਗੋਲੀ ਚਲਾਈ ਉਹ ਦੂਜੇ ਦੇ ਪਾੜ ਗਿਆ ਮੇਰੇ ਘਰ ਨਾਲ ਜੇ ਆਪਾਂ ਦੇਖੇ ਤਾਂ ਹੈਗੇ ਛੋਟੀ ਛੋਟੀ ਉਮਰ ਦੇ ਜਿਵੇਂ 21 22 ਸਾਲ ਦਾ ਹੈਗਾ ਬਸ ਤੋ ਤੇਜੋ ਦੇ ਸਾਲ ਜੋ ਹੁੰਦੇ ਇਹ ਤੋਂ ਵੱਡੀ ਉਮਰ ਬੱਚਾ ਨਹੀਂ ਹੁੰਦਾ ਹੈ ਜੀ ਤੇ ਸਰ ਜੀ ਇੱਥੇ ਕੀ ਹੋਇਆ ਕਿ ਦੋ ਬਾਈਕਾਂ ਇੱਕੋ ਬਸ ਹੋਇਆ ਇੱਕ ਐਕਟਿਵਾ ਕਬੀਟਰ ਇਹ ਮੁੰਡੇ ਕਿਤੇ ਪਿੱਛੇ ਆਪਸ ਲੜਦੇ ਹੁੰਦੇ ਸੀ ਜਾਂ ਬਹਿਸ ਵੀ ਹੁੰਦੇ ਸੀ ਇੱਥੇ ਆ ਕਿ ਉਹਨਾਂ ਦੀ ਬ੍ਰੇਕ ਲੱਗੀ ਹੈ ਉਹਨਾਂ ਦੇ ਹੱਥਾਂ ਭਾਈ ਹੋਈ ਇੱਕ ਮੁੰਡੇ ਨੇ ਪਿਸਤੌਲ ਕੱਢ ਕੇ ਦੂਜੇ ਗੋਲੀ ਮਾਰ ਦਿੱਤੀ ਗੋਲੀ ਉਹਨਾਂ ਦੇ ਸਾਈਡ ਤੇ ਕਿਤੇ ਲੱਤੀ ਨਿਕਲੀ ਹੈ ਕਿ ਵੱਜੀ ਹੈ ਇਹ ਨਹੀਂ ਪਤਾ ਜਿਹਨੇ ਗੋਲੀ ਚਲਾਈ ਉਹ ਦੂਜੇ ਦੇ ਪੱਟ ਕੇ ਆ ਦੋਨੋਂ ਕਹਿੰਦੇ ਤੇ ਆਏ ਸੀਗੇ ਦੋਨੋਂ ਇੱਕ ਬਾਈਕ ਤੇ ਸੀ ਜੀ ਬਲੈਕ ਬਲੈਕ ਰੰਗ ਦੀ ਸਪਲੈਂਡਰ ਸੀ ਤੇ ਜਿਨ੍ਹਾਂ ਨੇ ਗੋਲੀ ਮਾਰੀ ਉਹ ਦੋ ਮੁੰਡੇ ਇੱਕ ਦੋ ਉੱਪਰ ਸੀ ਜੀ ਇੰਨੀ ਕੋਈ ਇਦਦੇ ਸੀਗੇ ਜੀ ਸਾਰੇ ਬੱਚੇ ਜੀ ਮੇਰੇ ਘਰ ਨਾਲ ਜੇ ਆਪਾਂ ਦੇਖੇ ਤਾਂ ਹੈਗੇ ਛੋਟੀ ਛੋਟੀ ਉਮਰ ਦੇ ਜਿਵੇਂ 21 22 ਸਾਲ ਦਾ ਹੈਗਾ ਬਤਵਾ ਤੇਜੋ ਦੇ ਸਾਲ ਜੋ ਹੁੰਦੇ ਕਿਤੋਂ ਵੱਡੀ ਉਮਰ ਬੱਚਾ ਜੀ ਨਹੀਂ ਆਇਆ ਘਰੋਂ ਨਾਲ ਕੋਈ ਆ ਕਿਹ ਹੈ ਬਾਹਰ ਬਾਹਰ ਬੱਚੇ ਆਏ ਆ ਆਹਿਆ ਬੋਲੀਆਂ ਚਲਾਣ ਲੱਪਾ ਹੈ ਬੋਲੀਆਂ ਦਾ ਪਤਾ ਹੈ ਤੇ ਨਾ ਹੀ ਉਹਨਾਂ ਦਾ ਪਤਾ ਕਿ ਨਾ ਬੱਚੇ ਬਚ ਗਏ ਉਹ ਬਾਹਰ ਦੇ ਕਿੱਥੋਂ ਦੇਰ ਵੱਡੀ ਗਈ ਵੱਡੀ ਗਈ ਮੁੰਡੇ ਦੇ ਅੱਜੀ ਪਾਟ ਤੇ ਪਤਾ ਨਹੀਂ ਇਹ ਤਾਂ ਮੁੰਡਾਂ ਦੀ ਜਾਨ ਬਚਾਉਣ ਲਈ ਇੱਧਰ ਵੜ ਗਿਆ ਮਹੱਲੇ ਚ ਅੱਛਾ ਮੁੰਡਾ ਵੀ ਕਿਥੇ ਹੋਰ ਦੀ ਹਾਂ ਇਹ ਕਿਹੜਾ ਮਹੱਲਾ ਜਾਨ ਬਚਾਈ ਇੱਧਰ ਵੜ ਕੇ ਬਗਦਾਦੀ ਗੜ ਬਗਦਾਦੀ ਗੜ ਭੱਜ ਕੇ ਆਏ ਨੇ ਅੱਛਾ ਮਗਰ ਮਾਰ ਕੇ ਭੱਜ ਕੇ ਤੇ ਮੁੰਡੇ ਨੂੰ ਕਿਥੇ ਲੈ ਗਏ ਲੈ ਗਏ 7 ਹਸਤਾ ਦਾ ਹਾਂ ਜੀ 7 ਹਸਤਾ ਦਾ ਕਰਾਇਆ ਅੱਛਾ ਭਾਈ 7 ਹਸਤਾ ਦਾ ਇੱਧਰ ਕੋਈ ਹਸਪੀਟਲ ਉੱਥੇ ਮੁੰਡੇ ਨੂੰ ਲੈ ਕੇ ਗਏ ਆ ਮੇਰੇ ਸਾਹਮਣੇ ਲੈ ਕੇ ਗਏ ਸਿਵਲ ਦੇ ਕੋਲੇ ਭਾਵੇਂ ਬੜਕ ਕਿੱਦਾਂ ਜਾ ਰਹੇ ਜਿਵੇਂ ਚ ਭੇਜਿਆ ਹੋ। ਪੁਲਿਸ ਦੇ ਕੋਲੇ ਹੀ ਗਏ ਨੇ। ਬੰਦਾ ਬੁਢਾ ਕਰਨ ਆਇਓ ਕੀ ਹੋਇਆ ਕੀ ਮਾਮਲਾ ਕੀ ਹੈ ਜੀ? ਇਮੀਡੀਏਟਲੀ ਜਿਉ ਸਾਨੂੰ ਪਤਾ ਲੱਗਿਆ ਸੀ ਇੱਥੇ ਮੌਕੇ ਤੇ ਆਏ ਆ ਇਹਨਾਂ ਨੇ ਦੱਸਿਆ ਕਿੰਨੀ ਉਹਨੂੰ ਹਸਪੀਟਲ ਭੇਜਿਆ। ਦੂਜਾ ਵੀ ਬੰਦਾ ਇੱਥੇ ਕਹਿੰਦਾ ਨੇੜੇ ਹੀ ਰੰਦਾ ਆਇਡੈਂਟੀਫਾਈਡ ਨਹੀਂ। ਜੀ। ਤੇ ਉਹ ਰੇਡ ਕਰਨ ਦੀ ਪਾਰਟੀ ਉਹਨਾਂ ਦੇ ਘਰੇ ਭੇਜ ਤੇ। ਸਰ ਗੋਲੀ ਲੱਗੀ ਪਾਇਆ ਭੋਜਿਆ। ਉਹ ਦੇਖਦਾ ਜੀ ਹੁਣ ਹਸਪੀਟਲ ਜਾ ਰਹੇ ਆ ਇਸ ਤੋਂ ਬਾਅਦ। ਦੇਖਦੇ ਇਮੀਡੀਏਟਲੀ ਕੀ ਹੋਇਆ।